ਸਤਿ ਸ਼੍ਰੀ ਅਕਾਲ ਜੀ, ਮੈਂ ਹਰਜੀਤ, ਤੁਸੀਂ ਦੇਖ ਰਹੇ ਹੋ Punjabi Time News. ਇਸ ਟਾਈਮ ਅਸੀਂ ਖੜੇ ਹਾਂ ਕੋਟ ਮੰਗਲ ਸਿੰਘ ਛੱਤੀ ਨੰਬਰ ਗਲੀ, ਜਿਹੜਾ ਕਿ ਚਾਲੀ ਨੰਬਰ ਵਾਰਡ ਨੰਬਰ ਪੈਂਦਾ ਆ, ਤੇ ਇਸ ਦੇ ਵਿੱਚ ਬਹੁਤ ਭਿਆਨਕ ਲੋਕਾਂ ਦਾ ਨੁਕਸਾਨ ਹੋਇਆ, ਜਿਵੇਂ ਕਿ ਇਨਵੇਟਰ ਲੋਕਾਂ ਦੇ ਸੜ ਗਏ ਆ, ਕਈਆਂ ਦੇ ਪੱਖੇ ਸੜ ਗਏ ਆ, ਕਈਆਂ ਦੇ ਏਸੀ ਵੀ ਸੜ ਗਏ ਹੋਏ ਆ, ਤੇ ਚਿੜੀਆਂ ਦਾ ਵੀ ਬਹੁਤ ਨੁਕਸਾਨ ਹੋਇਆ ਤੇ ਪੰਛੀ ਵਗੈਰਾ ਬਹੁਤ ਨੁਕਸਾਨ ਹੋ ਚੁੱਕਿਆ ਹੋਇਆ। ਅਸੀਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ ਕੀ ਕੀ ਨੁਕਸਾਨ ਹੋਇਆ, ਕੀ ਕੀ ਨਹੀਂ ਹੋਇਆ। ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ, ਤੇ ਕਾਫੀ ਭਾਰੀ ਨੁਕਸਾਨ ਹੋਇਆ। ਤੇ ਆਪਾਂ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਕਿ ਜਦੋਂ ਮੀਂਹ ਵਗੈਰਾ ਆਉਂਦੇ ਆ ਤੇ ਉੱਪਰ ਨਹੀਂ ਜਾਣਾ ਚਾਹੀਦਾ, ਕਿਉਂਕਿ ਬਿਜਲੀ ਬਹੁਤ ਨੁਕਸਾਨ ਕਰ ਜਾਂਦੀ ਆ। ਤੇ ਆਪਣਾ ਜਾਨੀ ਮਾਨੀ 'ਚ ਨੁਕਸਾਨ ਨਹੀਂ ਹੋਇਆ, ਚਲੋ ਇਹ ਅਸੀਂ ਸ਼ੁਕਰ ਮਨਾਉਂਦੇ ਹਾਂ। ਤੇ ਇਹੋ ਆਪਾਂ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਲੋਕ।
ਕਸ਼ਮੀਰ ਕੌਰ ਜੀ।
ਕੀ ਪ੍ਰੋਬਲਮ ਆਈ ਹੈ ਮਹੱਲੇ?
ਇਧਰ ਪੱਖੇ ਅ, ਪੱਖੇ ਤਿੰਨ ਸੜ ਗਏ ਸਾਹਮਣੇ।
ਹਾਂਜੀ।
ਤੇ ਇਧਰ ਟੈਂਕੀ ਫਟ ਗਈ ਹੈਗੀ। ਅਸੀਂ ਇੱਥੇ ਖੜੇ ਦੇਖਦੇ ਸੀ ਉੱਪਰੋਂ।
ਅੱਛਾ, ਕਿੰਨਾ ਭਾਰੀ ਨੁਕਸਾਨ ਹੋਇਆ ਕਿ ਉਹਦੇ ਕਰਕੇ ਬਿਜਲੀ ਨਹੀਂ?
ਹੈਂ? ਨੁਕਸਾਨ ਖਾਸਾ ਹੋ ਗਿਆ ਉਹਨਾਂ ਦੇ, ਮਤਲਬ ਚੀਜ਼ਾਂ ਖਰਾਬ ਹੋ ਗਈਆਂ ਸਾਰੀਆਂ।
ਹਜੇ ਪਤਾ ਨਹੀਂ, ਲਾਈਟ ਆਈ ਤੇ ਪਤਾ।
ਆ ਲਾਈਟ ਆਈ ਤਾਂ ਪਤਾ ਲੱਗੂ।
ਪਤਾ ਲੱਗੂਗਾ। ਸਾਡੇ ਤਿੰਨ ਪੱਖੇ ਤਾਂ ਸੜ ਗਏ, ਬਾਕੀ ਹਜੇ ਲਾਈਟ ਹੈ ਨਹੀਂ ਗੀ। ਲਾਈਟ ਆਊਗੀ ਫਿਰ ਸਾਨੂੰ ਪਤਾ ਲੱਗੂ ਸਾਡੇ ਫਰਿੱਜ ਠੀਕ ਆ, ਟੀਵੀ ਠੀਕ ਆ, ਕੋਈ ਠੀਕ ਆ ਕਿ ਨਹੀਂ ਠੀਕ।
ਅੱਛਾ, ਇਹ ਲਾਈਟ ਨਹੀਂ ਆਈ?
ਨਾ, ਲਾਈਟ ਆਈ ਨਹੀਂ ਹਜੇ।
ਕੀ ਪਤਾ ਤਾਰਾਂ ਵੀ ਪਾ- ਵੀ ਟੁੱਟੀਆਂ ਹੋਣ, ਜਿਹੜੀ ਮੇਨ ਤਾਰਾਂ, ਤਾਂ ਕਰਕੇ ਲਾਈਟ ਨਹੀਂ।
ਹਾਂ, ਪਤਾ ਕੋਈ ਨਹੀਂ। ਔਰ ਪੱਖੇ ਤੇ ਤਿੰਨ ਸੜ ਗਏ ਸਾਡੇ, ਦੋ ਤੇ
ਇਨਵਰਟਰ ਵਗੈਰਾ ਵੀ ਖਰਾਬ ਹੋਏ ਗਲੀ 'ਚ ਗਏ?
ਹਾਂ ਹਾਂ, ਇਨਵਰਟਰ ਵੀ ਸੜੇ ਆ, ਇਨਵਰਟਰ ਵੀ ਸੜੇ ਆ।
ਇਨਵਰਟਰ ਵੀ ਸੜੇ?
ਇਨਵਰਟਰ ਵੀ ਸੜੇ ਆ, ਪੱਖੇ ਸੜੇ ਆ ਤਿੰਨ।
ਪੱਖੇ ਸੜੇ, ਸਾਡੇ ਕਾਫੀ ਨੁਕਸਾਨ ਹੋ
ਟੀਵੀ ਵੀ ਸੜੇ ਤੁਹਾਡਾ, ਇਹਨਾਂ ਦਾ ਵੀ ਟੀਵੀ ਸੜਿਆ।
ਨੁਕਸਾਨ ਹੋ ਗਿਆ ਲਾਈਟ ਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜੇ ਸਾਡੇ ਲਾਈਟ ਆਊਗੀ ਤਾਂ ਪਤਾ ਲੱਗੂ ਕਿ ਟੀਵੀ ਠੀਕ ਆ ਜਾਂ ਫਰਿੱਜ ਠੀਕ ਆ ਜਾਂ ਨਹੀਂ ਠੀਕ, ਕੋਈ ਪਤਾ ਨਹੀਂ ਸਾਨੂੰ ਹਜੇ।
ਕੋਟ ਮੰਗਲ ਸਿੰਘਾ ਗਲੀ ਨੰਬਰ ਛੱਤੀ ਦੇ ਵਿੱਚ ਖੜ੍ਹੇ ਹਾਂ ਅਸੀਂ। ਅੱਜ ਰਾਤ ਜਿਹੜੀ ਕੁਦਰਤ ਦੀ ਕਰੋਪੀ ਆ, ਬਿਜਲੀ ਇੱਥੇ ਗਿਰੀ ਆ ਅਤੇ ਕਾਫੀ ਘਰਾਂ ਦਾ ਨੁਕਸਾਨ ਹੋਇਆ। ਅਤੇ ਚਲੋ ਇਹ ਕੁਦਰਤ, ਇੱਕ ਕੁਦਰਤ ਦਾ ਕਹਿਰ ਆ, ਜਿਹਦੇ ਵਿੱਚ ਆਪਾਂ ਕਿਸੇ ਨੂੰ ਦੋਸ਼ ਨਹੀਂ ਦੇ ਸਕਦੇ। ਅਤੇ ਪਰ ਨੁਕਸਾਨ ਜਿਹੜਾ ਹੋਇਆ, ਤੁਸੀਂ ਦੇਖਿਆ ਹੋਣਾ ਉੱਪਰ ਵੀ ਟੈਂਕੀ ਦੇ ਵਿੱਚ ਦੀ ਬਿਜਲੀ ਪਈ ਆ ਔਰ ਟੈਂਕੀ ਇੰਨੀ ਬੁਰੀ ਹਾਲਤ ਨਾਲ ਫਟੀ ਆ। ਉਸ ਤੋਂ ਬਾਅਦ ਥੱਲੇ ਲੈਂਟਰ ਦੇ ਵਿੱਚ ਸੁਰਾਖ ਕਰਤਾ ਅਤੇ ਜਿਹੜੇ ਨਾਲ ਦੇ ਘਰ ਸੀਗੇ ਸਾਰਿਆਂ ਦਾ ਇਨਵਰਟਰ, ਕਿਸੇ ਦਾ ਏ ਸੀ, ਕਾਫੀ ਕੁਛ ਯਾਨੀ ਕਿ ਸੜ ਗਿਆ, ਜਿਹਦਾ ਕਿ ਭਰਪਾਈ ਮਾਲਕ ਨੇ ਆਪ ਹੀ ਕਰਨੀ ਹੈ, ਕਿਸੇ ਦਾ ਕੋਈ ਕਸੂਰ ਤਾਂ ਹੈ ਨਹੀਂ ਗਾ। ਅਤੇ ਪਰ ਕੁਦਰਤ ਜਿਹੜੀ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਹੈਗਾ ਅਤੇ ਇਹ ਕੁਦਰਤ ਦਾ ਕਹਿਰ।
ਨੁਕਸਾਨ ਹੋ ਗਿਆ ਹੋਣਾ ਇਸ ਗਲੀ ਦਾ? ਇਸ ਗਲੀ ਦਾ ਹੀ ਹੋਇਆ ਕਿ ਹੋਰ ਵੀ ਲੋਕੀ ਕਾਫੀ ਮਹੱਲੇ ਦਾ?
ਨਹੀਂ, ਇਸ ਗਲੀ ਦਾ ਹੀ ਹੋਇਆ ਤਕਰੀਬਨ, ਇਸ ਘਰ ਦਾ ਹੀ। ਦੇਖੋ, ਦੋ ਏ ਸੀ ਹੋ ਗਏ, ਇਨਵਰਟਰ ਹੋ ਗਿਆ, ਟੈਂਕੀ ਹੋ ਗਈ, ਪੰਜਾਹ ਸੱਠ ਹਜ਼ਾਰ ਰੁਪਏ ਦਾ ਇਸ ਘਰ ਦਾ ਹੀ ਨੁਕਸਾਨ ਹੈ। ਬਾਕੀ ਇਨਵਰਟਰ, ਕਈਆਂ ਦੇ ਏ ਸੀ, ਅਤੇ ਜੇ ਗਿਣਤੀ ਕੀਤੀ ਜਾਵੇ ਤਾਂ ਕਾਫੀ ਸਾਰਾ ਜਿਹੜਾ ਇਸ ਗਲੀ ਦਾ ਗਲੀ ਦੇ ਵਿੱਚ ਨੁਕਸਾਨ ਹੋਇਆ।
ਨਹੀਂ, ਹਜੇ ਤੱਕ ਕਹਿੰਦੇ ਲਾਈਟ ਵੀ ਨਹੀਂ ਆਈ, ਕਾਹਦੇ ਕਰਕੇ ਹੋਇਆ? ਤਾਰਾਂ ਵੀ ਟੁੱਟੀਆਂ ਹੋ
ਕਾਹਦੇ ਕਰਕੇ ਹੋਇਆ? ਦੇਖੋ, ਇਹ ਤਾਂ ਹੁਣ ਜਦੋਂ ਲਾਈਟ ਆਏਗੀ ਉਸ ਤੋਂ ਬਾਅਦ ਹੀ ਪਤਾ ਲੱਗਿਆ ਵੀ ਕਿੱਥੇ ਕਿੱਥੇ ਤਾਰ ਸੜੀ ਆ, ਕਿਉਂਕਿ ਅੱਜ ਕੱਲ੍ਹ ਅੰਡਰਗਰਾਊਂਡ ਸਾਰੀਆਂ ਵਾਇਰ ਨੇ ਅਤੇ ਜਦੋਂ ਲਾਈਟ ਆਏਗੀ ਉਦੋਂ ਪਤਾ ਲੱਗੇਗਾ। ਅਤੇ ਪਰ ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ ਹੈਗਾ ਅਤੇ ਜੋ।
ਅੱਜ ਇੱਥੇ ਮੁਹੱਲੇ ਦੇ ਵਿੱਚ, ਕਿਉਂਕਿ ਇੱਥੇ ਮੇਰੇ ਸਿਸਟਰ ਰਹਿੰਦੇ ਨੇ, ਉਹਨਾਂ ਦੇ ਘਰੇ ਇਹ ਭਾਣਾ ਵਰਤਿਆ ਗਾ।
ਸੜਿਆ ਇਨਵਰਟਰ। ਇਹ ਕਿੰਨੇ ਵਜੇ ਦਾ ਟਾਈਮ ਸੀਗਾ, ਕੀ ਹੋਇਆ ਸੀ?
ਇਹ ਤਕਰੀਬਨ ਰਾਤ ਤੁਹਾਨੂੰ ਪਤਾ ਹੀ ਹੈ ਬਿਜਲੀ, ਵੈਸੇ ਤਾਂ ਸਹੀ ਹਿਸਾਬ ਨਾਲ ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ, ਇਹਨਾਂ ਨੂੰ ਤਾਂ ਉਦੋਂ ਪਤਾ ਲੱਗਿਆ ਸਵੇਰੇ ਉੱਠ ਕੇ ਪਾਣੀ ਇਹਨਾਂ ਨੇ ਦੇਖਿਆ ਅਤੇ ਉੱਪਰੋਂ ਸਾਰਾ ਕੁਛ ਖਰਾਬ ਹੈ, ਕਿਉਂਕਿ ਅੰਦਰ ਸਾਰੇ ਪਏ ਹੁੰਦੇ ਨੇ, ਕਿਉਂਕਿ ਬਾਰਿਸ਼ ਦਾ ਮੌਸਮ ਸੀਗਾ, ਕਾਫੀ ਮੀਂਹ ਸੀਗੀ ਅਤੇ ਬਾਕੀ ਆਂਢੀ ਗੁਆਂਢੀਆਂ ਨੇ ਦੇਖਿਆ ਵੀ ਪੂਰੀ ਉੱਪਰ ਅੱਗ ਲੱਗੀ ਹੋਈ ਸੀ।
ਹੂੰ ਇਹ ਸੜ ਗਈ ਜੀ? ਕਦੋਂ ਸੜੀ?
ਪਾਣੀ ਸਿਰਫ ਬਚਾਅ ਇਸ ਕਰਕੇ ਹੈ ਵੀ ਜਦੋਂ ਹੁਣ ਟੈਂਕੀ ਆਪਾਂ ਲਾਉਂਦੇ ਹਾਂ, ਪਲਾਸਟਿਕ ਪਾਈਪ ਲਾਉਂਦੇ ਹਾਂ, ਜੇ ਕਿਤੇ ਪੁਰਾਣਾ ਲੋਹੇ ਦਾ ਪਾਈਪ ਹੁੰਦਾ, ਹੋ ਸਕਦਾ ਥੱਲੇ ਤੱਕ ਕਾਫੀ ਨੁਕਸਾਨ ਹੁੰਦਾ ਹੋਰ ਵੀ।
ਹਾਂ, ਇਹ ਕੀ ਕੋਈ ਅ, ਚੱਲਦੀ ਨਹੀਂ ਪਈ?
ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ ਅਤੇ ਇਹ ਵੀ ਪਰਮਾਤਮਾ ਦਾ ਬਹੁਤ ਸ਼ੁਕਰ ਆ ਵੀ।
ਸਵੇਰ ਦੀ ਨਹੀਂ ਚੱਲਦੀ ਪਈ? ਸਵੇਰ ਦੀ ਨਹੀਂ ਚੱਲ ਕਈ ਬਾਰਿਸ਼ ਦੇ ਟਾਈਮ ਤੇ ਕੋਠੇ ਵੀ ਚਲੇ ਜਾਂਦੇ ਆ, ਪਰ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ। ਕੀ ਕਹਿਣਾ ਚਾਹੋਗੇ ਲੋਕਾਂ ਨੂੰ ਇਸ ਬਾਰੇ?
ਦੇਖੋ, ਜਿਹੜਾ ਕੁਦਰਤ ਆ ਉਹਨੂੰ ਉਹਦੇ ਕੋਈ ਕਿਸੇ ਦਾ ਵੱਸ ਨਹੀਂ ਹੈਗਾ ਅਤੇ ਆਪਾਂ ਨੂੰ ਬਚਾਅ ਹੀ ਰੱਖਣਾ ਚਾਹੀਦਾ, ਕਿਉਂਕਿ ਜਿਹੜੀ ਅਸਮਾਨੀ ਬਿਜਲੀ ਹੈ ਜਦੋਂ ਗਿਰਦੀ ਆ ਅਤੇ ਇਹ ਕੁਛ ਨਹੀਂ ਦੇਖਦੀ, ਇਹ ਜਿਵੇਂ ਕਹਿੰਦੇ ਲੈਂਟਰ ਵੀ ਪਾੜ ਕੇ ਥੱਲੇ ਨਿਕਲ ਜਾਂਦੀ ਆ।
ਹਾਂ,
ਅਤੇ ਚਲੋ ਪਰਮਾਤਮਾ ਦਾ ਸ਼ੁਕਰ ਆ ਵੀ ਹਜੇ ਤੱਕ ਕੋਈ ਇਸ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਨਹੀਂ, ਕਾਹਦੇ ਕਰਕੇ ਹੋਇਆ? ਹਾਂਜੀ, ਕੀ ਕਹਿਣਾ ਮੈਸੇਜ ਦੇਣਾ ਚਾਹੋਗੇ ਜਿਵੇਂ ਮੀਂਹ ਹਨੇਰੀ ਤਿਆਰੀਆਂ?
ਅੱਛਾ, ਉਦੋਂ ਦੇਖੋ, ਇਹੀ ਮੈਸੇਜ ਦਿੰਦੇ ਹਾਂ ਵੀ ਜਦੋਂ ਕੋਈ ਇਸ ਤਰ੍ਹਾਂ ਦਾ ਹਨੇਰੀ ਜਾਂ ਮੀਂਹ ਜਾਂ ਕੋਈ ਬੱਦਲ ਲਸ਼ਕਦਾ ਹੁੰਦਾ ਤਾਂ ਆਪਣਾ ਬਚਾਅ ਰੱਖਣ, ਕੋਠੇ ਵਗੈਰਾ ਦੇ ਉੱਪਰ ਨਾ ਜਾਣ।
ਅੱਛਾ,
ਅਤੇ ਲੋਕਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਅੱਜ ਕੱਲ੍ਹ ਕੋਈ ਪਤਾ ਨਹੀਂ ਵੀ ਕਦੋਂ ਕਿਸ ਟਾਈਮ ਬਿਜਲੀ ਕਿੱਥੇ ਗਿਰ ਜਾਣੀ ਹੈ, ਕਿਉਂਕਿ ਬੱਦਲ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਬਿਜਲੀ ਲਿਸ਼ਕ ਰਹੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ? ਕਿੰਨਾ ਕੁ ਨੁਕਸਾਨ ਹੋ ਗਿਆ? ਅੱਛਾ, ਹਾਂਜੀ, ਕੀ ਨਾਮ ਹੈ ਜੀ ਆਪਣਾ, ਕਿਹੜਾ ਮੁਹੱਲਾ
ਸ਼ਿਵਰਾਜ ਸਿੰਘ, ਮੁਹੱਲਾ ਕੋਟ ਮੰਗਲ ਸਿੰਘ।
ਤੇ ਕੀ ਅਹ, ਰਾਤੀ ਕੀ ਹੋਇਆ? ਮੈਂ ਬਿਜਲੀ ਡਿੱਗਣ ਕਰਕੇ ਕੀ ਕੀ ਨੁਕਸਾਨ ਹੋਇਆ?
ਰਾਤ ਤਕਰੀਬਨ ਤਿੰਨ ਵਜੇ ਤੋਂ ਬਾਅਦ ਆਪਣੇ ਬਿਜਲੀ ਬੜੀ ਜ਼ੋਰ ਜ਼ੋਰ ਨਾਲ ਲਸ਼ਕੀ ਅਤੇ ਉਸ ਤੋਂ ਬਾਅਦ ਸਾਡੀ ਛੱਤ 'ਤੇ ਗਿਰੀ ਬਿਜਲੀ, ਉਹਦੇ ਨਾਲ ਟੈਂਕੀ ਫਟ ਗਈ, ਉਹ ਸਾਹਮਣੇ ਦੇਖ ਲਓ।
ਤੇ ਹੋਰ
ਅਤੇ ਇੱਧਰ ਇੱਧਰ ਆਲ੍ਹਣਾ ਬਣਾਇਆ ਸੀ ਚਿੜੀਆਂ ਦਾ, ਬਾਕੀ ਆਹ ਦੇਖ ਲਓ ਤਾਰਾਂ ਤੂਰਾਂ ਸਾਰੀਆਂ ਸੜ ਗਈਆਂ। ਇੱਕ ਚਿੜੀ ਉਹ ਮਰੀ ਵੀ ਪਈ ਆ ਉੱਥੇ, ਬਾਕੀ ਦਾ ਪਤਾ ਨਹੀਂ ਹੁਣ। ਬਾਕੀ ਟੈਂਕੀ ਹਾਂ ਬਣਾਇਆ ਹੋਊਗਾ ਇੱਥੇ, ਯਾਨੀ ਪਹਿਲਾਂ ਸੀਗੀਆਂ ਚਿੜੀਆਂ ਕਾਫੀ, ਉੱਧਰ ਵੀ ਹੈਗੇ ਆ ਆਪਣੇ ਆਲ੍ਹਣੇ।
ਕੀ ਘੋਂਸਲਾ ਵਗੈਰਾ ਵੀ ਸੀਗਾ ਚਿੜੀਆਂ ਦਾ? ਹਾਂ ਹਾਂ, ਮਗੇ ਪੰਛੀਆਂ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ।
ਹੂੰ ਹੂੰ ਕਾਫੀ ਨੁਕਸਾਨ ਪਹੁੰਚਿਆ।
ਤੇ ਕੋਈ ਅ, ਲੈਂਟਰ ਵਗੈਰਾ ਵੀ ਫਟਿਆ ਕਿਤੇ ਕੋਈ?
ਆਹ ਦੇਖੋ ਸਾਹਮਣੇ ਇੱਥੇ ਦੀ ਮੈਨੂੰ ਲੱਗਦਾ ਉੱਪਰ ਦੀ ਨਿਕਲੀ ਹੈ ਸ਼ਾਇਦ ਇੱਧਰ ਦੀ। ਹੁਣ ਜੇ ਨਾ ਇਹ ਹੁੰਦਾ, ਕੰਧ ਹੁੰਦੀ, ਫਿਰ ਸ਼ਾਇਦ ਵਿੱਚ ਨੁਕਸਾਨ ਹੋ ਜਾਂਦਾ ਹੋਰ ਜ਼ਿਆਦਾ।
ਹੋਰ ਘਰਾਂ ਦਾ ਵੀ ਕੀ ਕੀ ਨੁਕਸਾਨ ਹੋਇਆ?
ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ, ਇਨਵਰਟਰ ਇਨਵਰਟਰ ਸੜ ਗਏ, ਏ ਸੀ ਵਗੈਰਾ, ਪੱਖੇ ਪੁੱਖੇ।
ਹਾਂ,
ਬਾਕੀ ਹਜੇ ਲਾਈਟ ਵੀ ਬੰਦ ਆ ਬਾਕੀ ਕਈ ਘਰਾਂ ਦੀ, ਆਏ 'ਤੇ ਪਤਾ ਲੱਗੂਗਾ।
ਹੂੰ ਤੇ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਕੋਈ ਨਹੀਂ ਹੋਇਆ।
ਰੇਟਮੈਂਟ ਠੀਕ ਹੈ ਸਾਰਾ ਕੁਛ।
ਹਾਂਜੀ ਹਾਂਜੀ।
ਤੇ ਕੁਦਰਤ ਦੀ ਮਾਰ ਹੈ, ਤੇ ਕੋਈ ਬਸ ਨਹੀਂ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ।
ਹਾਂਜੀ ਹਾਂਜੀ, ਇਹ ਤਾਂ ਕੋਈ ਬੱਸ ਨਹੀਂ ਹੈਗੀ।
ਹੂੰ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਮੈਸੇਜ ਇਹੀ ਹੈ ਵੀ ਮੰਨ ਲਓ ਜੇ ਬਿਜਲੀ ਬੁਜਲੀ ਲਸ਼ਕੇ ਮੀਂਹ ਦੇ ਵਿੱਚ, ਛੱਤ 'ਤੇ ਨਾ ਜਾਓ, ਆਪਣੇ ਘਰਾਂ ਦੇ ਅੰਦਰ ਹੀ ਰਹੋ।
ਹਾਂ, ਹੂੰ ਤੇ ਜਿੰਨਾ ਬਚਾਅ ਹੋ ਸਕਦਾ।
ਜਿੰਨਾ ਬਚਾਅ ਹੋ ਸਕੇ ਕਰੋ ਆਪਣਾ।
ਹੂੰ, ਬੱਚੇ ਵਗੈਰਾ ਜਿਵੇਂ ਬਾਹਰ ਨਿਕਲ ਕੇ ਦੇਖਦੇ ਆ ਕਿ ਹਾਂਜੀ ਬਿਜਲੀ ਦੇਖੀਏ ਜਾਂ ਕਿੱਦਾਂ ਵੀ।
ਹਾਂਜੀ, ਨਹੀਂ ਦੇਖਣਾ ਚਾਹੀਦਾ, ਨਹੀਂ ਦੇਖਣਾ ਚਾਹੀਦਾ, ਅੰਦਰ ਹੀ ਰਹਿਣਾ।
ਜੀਤ ਹੈ ਜੀ। ਛੱਤੀ ਨੰਬਰ ਗਲੀ, ਬੰਦ ਗਲੀ ਹੈ।
ਰਾਤੀ ਬਿਜਲੀ ਗਿਰਿਆ ਸਵਾ ਤਿੰਨ ਵਜੇ, ਉਦੋਂ ਬਾਅਦ ਫਿਰ ਸਾਡੇ ਪੱਖੇ ਫੁੱਗੇ ਤੇ ਪੱਖੇ ਚਲਾਇਆ, ਫਿਰ ਚੱਲਿਆ ਨਹੀਂ ਆ ਮੁੜ ਕੇ। ਇਨਵਰਟਰ ਕੁਦਰਤੀ ਬੰਦ ਕਰਤਾ ਸੀ, ਬਚ ਗਿਆ, ਨਹੀਂ ਤਾਂ ਫਿਰ ਨੁਕਸਾਨ ਜ਼ਿਆਦਾ ਹੋਣਾ ਸੀਗਾ। ਟੈਂਕੀ ਇੱਥੇ ਛੱਤੀ ਨੰਬਰ ਦੇ ਨਾਲ ਹੀ ਫਟਿਆ ਇਹਨਾਂ ਦੇ ਵੀ। ਉਹਨਾਂ ਦਾ ਅਸੀਂ ਆਪ ਦੇਖਿਆ ਖੁਦ, ਤਿੰਨ ਵੱਜ ਕੇ ਪੰਦਰਾਂ ਮਿੰਟ ਤੇ ਟੈਂਕੀ ਫਟੀ ਆ। ਬੱਚੇ ਵੀ ਆ ਬੜੇ ਡਰ ਗਏ ਸੀਗੇ, ਨਿਆਣੇ ਸਕੂਲ ਗਏ ਨੇ ਹੁਣ ਸਵੇਰੇ, ਬਹੁਤ ਔਖਾ। ਦੋ ਤਾਂ ਵਿਚਾਰੇ ਗਏ ਵੀ ਨਹੀਂ ਹੋ ਰਹੀ ਹੈ ਡਰ ਦੇ ਕਾਰਨ। ਮੀਂਹ ਬਹੁਤ ਪਿਆ, ਮੀਂਹ। ਹਾਂਜੀ ਹਾਂ, ਤਬ ਕਿੰਨੀ ਬਿਜਲੀ ਗਿਰੀ ਹੈ, ਬਹੁਤ ਤਕੜੀ। ਟੈਂਕੀ ਤੇ ਸਿੱਧਾ ਪਿਆ ਸੀਗਾ, ਜਿਹੜਾ ਸਾਹਮਣੇ ਟੈਂਕੀ ਹੈ ਨਾ, ਉਹਨਾਂ ਦੇ ਬਿਜਲੀ ਗਿਰੀ ਆ। ਜਦ ਬਿਜਲੀ ਗਿਰਿਆ, ਸਾਰੇ ਬੱਚੇ ਡਰ ਗਏ ਸੀਗੇ ਉਰੇ। ਹਾਂਜੀ।